ਤਪ ਅਸਥਾਨ ਪੀਰ ਬਾਬਾ ਸਾਹਲੀਆਣਾ ਚਿਸਤੀ ਸਾਬਰੀ ਜੀ ਦਾ ਪੰਜੀਵਾਂ ਸਾਲਾਨਾ ਜੋੜ ਮੇਲਾ ਸੁਲਤਾਨਵਿੰਡ ਅੰਮ੍ਰਿਤਸਰ ਪੱਤੀ ਬਾਬਾ ਜੀਵਨ ਸਿੰਘ ਵਿਖੇ ਬਾਰਾਂ ਅਕਤੂਬਰ ਨੂੰ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਵਿੱਚ ਪੰਜਾਬ ਦੇ ਮਸ਼ਹੂਰ ਕਵਾਲ ਗੁਣਗਾਨ ਕਰਨਗੇ ਅਤੇ ਕੁਸ਼ਤੀਆਂ ਦੇ ਮੁਕਾਬਲੇ ਵੀ ਕਰਵਾਏ ਜਾਣਗੇ। ਜੇਤੂ ਪਹਿਲਵਾਨਾਂ ਨੂੰ ਇਨਾਮ ਵੰਡੇ ਜਾਣਗੇ। ਸਾਧ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਹੁੰਮ ਹੁਮਾ ਕੇ ਦਰਬਾਰ ਤੇ ਆਉਣ ਅਤੇ ਦਰਬਾਰ ਤੋਂ ਖੁਸ਼ੀਆਂ ਪ੍ਰਾਪਤ ਕਰਨ।
ਜੈਕਾਰਾ ਈ ਬਾਬੇ ਸਹਾਲੀਆਣੇ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਸੋ ਗੁਰੂ ਪਿਆਰੀ ਸਾਧ ਸੰਗਤ ਜੀ, ਅਸੀਂ ਧੰਨ ਧੰਨ ਪੀਰ ਬਾਬਾ ਸਹਾਲੀਆਣੇ ਜੀ ਦੇ ਸੇਵਾਦਾਰ ਬਾਬਾ ਪਰਮਜੀਤ ਸ਼ਾਹ ਜੀ ਤੇ ਸਮੂਹ ਸਾਧ ਸੰਗਤ, ਸਭ ਸੰਗਤ ਨੂੰ ਬੇਨਤੀ ਕਰਦੇ ਹਾਂ ਕਿ ਧੰਨ ਧੰਨ ਪੀਰ ਬਾਬਾ ਸਹਾਲੀਆਣੇ ਜੀ ਦੇ ਦਰਬਾਰ ਤੇ ਬੈਠ ਕੇ ਅਸੀਂ ਸਭ ਸੰਗਤ ਦੇ ਚਰਨਾਂ ਵਿੱਚ ਅਰਦਾਸ ਬੇਨਤੀ ਕਰਦੇ ਹਾਂ ਕਿ ਜਿਸ ਤਰ੍ਹਾਂ ਤੁਸੀਂ ਜਾਣਦੇ ਹੋ ਕਿ ਗੁਰੂਆਂ, ਪੀਰਾਂ, ਪੈਗੰਬਰਾਂ ਦੀ ਧਰਤੀ ਹੈ। ਪਿਛਲੇ ਸਮੇਂ ਮਜਵੀੜੇ ਸਿੰਘਾਂ ਨੇ ਇੱਥੇ ਸ਼ਹੀਦੀਆਂ ਪਾ ਕੇ ਤੇ ਇਸ ਧਰਤੀ ਨੂੰ ਪੂਜਣ ਯੋਗ ਬਣਾਇਆ। ਇਸੇ ਹੀ ਧਰਤੀ ਤੇ ਪਿੰਡ ਸੁਲਤਾਨਵਿੰਡ ਦੇ ਵਿੱਚ ਧੰਨ ਧੰਨ ਬਾਬਾ ਫਰੀਦ ਸਾਹਿਬ ਜੀ ਦੀ ਗੱਦੀ ਦੇ ਵਿੱਚੋਂ ਧੰਨ ਧੰਨ ਪੀਰ ਬਾਬਾ ਸਹਾਲੀਆਣਾ ਜੀ ਹੋਏ ਹਨ, ਜਿਨ੍ਹਾਂ ਦਾ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਮੇਲਾ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਵਿੱਚ ਮਸ਼ਹੂਰ ਕਵਾਲ, ਕਬੱਡੀ ਤੇ ਕੁਸ਼ਤੀਆਂ ਵੀ ਕਰਵਾਈਆਂ ਜਾ ਰਹੀਆਂ ਹਨ। ਇਹਦੇ ਵਿੱਚ ਐਨ ਆਰ ਆਈ ਵੀਰ, ਫੌਜੀ ਵੀਰ ਤੇ ਪਿੰਡ ਸੁਲਤਾਨਵਿੰਡ ਦੀ ਸਮੂਹ ਸਾਧ ਸੰਗਤ ਇਕੱਤਰ ਹੋ ਕੇ ਇਹ ਮੇਲੇ ਨੂੰ ਨਿਭਾ ਰਹੀ ਹੈ ਤੇ ਇਹ ਮੇਲਾ ਕਰਵਾ ਰਹੀ ਹੈ। ਇਹ ਮੇਲਾ ਬਾਰਾਂ ਅਕਤੂਬਰ ਦਿਨ ਐਤਵਾਰ ਨੂੰ ਸਮੂਹ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ। ਇਸ ਦਰਬਾਰ ਤੇ ਧੰਨ ਧੰਨ ਪੀਰ ਬਾਬਾ ਸਹਾਲੀਆਣਾ ਜੀ ਦੇ ਸੇਵਾਦਾਰ ਬਾਬਾ ਬਚਨ ਸ਼ਾਹ ਜੀ, ਜਿਨ੍ਹਾਂ ਨੇ ਬਹੁਤ ਲੰਮਾ ਸਮਾਂ ਇਸ ਧਰਤੀ ਤੇ ਦੁਖੀ ਲੋਕਾਂ ਦੀ ਸੇਵਾ ਕੀਤੀ ਤੇ ਇਸ ਦਾਸ ਨੂੰ ਵੀ ਹੁਣ ਸੇਵਾ ਕਰਨ ਦਾ ਮੌਕਾ ਮਿਲਿਆ। ਸੋ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਪਰਿਵਾਰਾਂ ਸਮੇਤ ਪਹੁੰਚ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਗਿਆਰਾਂ ਤਰੀਕ ਦਿਨ ਸ਼ਨੀਵਾਰ ਨੂੰ ਚਾਦਰ ਦੀ ਰਸਮ ਹੋਵੇਗੀ ਤੇ ਮਹਿੰਦੀ ਡੋਰੀ ਦੀ ਰਸਮ ਹੋਵੇਗੀ ਤੇ ਤੇ ਬਾਰਾਂ ਅਕਤੂਬਰ ਨੂੰ ਪੀਰ ਬਾਬੇ ਸਹਾਲੀਆਣੇ ਦੀ ਦਰਬਾਰ ਤੇ ਮੇਲਾ ਕਰਵਾਇਆ ਜਾਵੇਗਾ। ਸੋ ਸਮੂਹ ਸਾਧ ਸੰਗਤ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ ਤੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ। ਜੈਕਾਰਾ ਬਾਬੇ ਸਹਾਲੀਆਣੇ ਪੀਰ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ।